ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ ਸਾਰੇ। ਉਮੀਦ ਕਰਦੇ ਹਾਂ ਸਾਰੇ ਜਣੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ। ਤੇ ਲਓ ਜੀ, ਆਪਾਂ ਘਰ ਦੇ ਕੰਮ ਧੰਦੇ ਤਾਂ ਸਾਰੇ ਕਰ ਲਏ ਅੱਜ, ਨਿਬੇੜ ਲਏ। ਤੇ ਆਪਾਂ ਕੇਸੀ ਵੀ ਨਹਾ ਲਏ ਜੀ ਇੱਕ ਵਾਰੀ, ਸਿਰ 'ਚੋਂ ਉਹ ਕੱਢਤਾ, ਤੇਲ ਜਿਹਾ ਬਹੁਤ ਲੱਗਿਆ ਪਿਆ ਸੀ, ਉਹ ਕੱਢਤਾ, ਕਿਉਂਕਿ ਆਪਾਂ ਵਿਆਹ ਜਾਣਾ ਗਾ ਤੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਹਾਂ। ਤੇ ਆਪਾਂ ਕਲਰ ਲਾਉਣਾ, ਥੋੜ੍ਹੇ ਥੋੜ੍ਹੇ ਧੌਲੇ ਜਿਹੇ ਆਏ ਪਏ ਹੈਗੇ, ਇਸ ਕਰਕੇ ਆਪਾਂ ਕਲਰ ਜਿਹਾ ਲਾ ਲਾਂਗੇ ਮਾੜਾ ਮਾੜਾ ਜਿਹਾ। ਤੇ ਲਓ ਜੀ, ਆਪਾਂ ਕਰਦੇ ਆਂਗੇ ਕਮੀਜ਼ ਤੇ ਤਰਪਾਈ, ਤੇ ਆਪਾਂ ਇਧਰ ਸੂਟ ਬਣਾ ਲਿਆ ਆਹਾ। ਤੇ ਲਓ ਜੀ, ਸਾਰਾ ਕੰਮ ਧੰਦਾ ਤਾਂ ਨਿਬੇੜ ਲਿਆ, ਸਾਰੇ ਕੰਮ ਕੁਮ ਕਰ ਲਿਆ ਆਪਾਂ। ਤੇ ਸਾਰੇ ਭੈਣ ਭਰਾ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਂਦਾ ਜੀ ਲਾਈਕ ਕਰਨ ਨਾਲ, ਸਬਸਕ੍ਰਾਈਬ ਕਰਿਆ ਕਰੋ, ਨਾਲੇ ਲਾਈਕ ਕਰਿਆ ਕਰੋ ਜੀ। ਤੇ ਲਓ ਜੀ, ਆਪਾਂ ਇਧਰ ਲਾਉਣੇ ਆ ਬੱਲਬ। ਤੇ ਲਓ ਜੀ, ਆਪਾਂ ਜਿਹੜਾ ਕੱਲ੍ਹ ਕਮੀਜ਼ ਬਣਾਇਆ ਸੀਗਾ, ਉਹ ਤੇ ਤਰਪਾਈ ਕਰਦੇ ਆਂਗੇ। ਤੇ ਲਓ ਜੀ, ਆਪਾਂ ਸੂਟ ਤੇ ਕਰਦੇ ਆਂਗੇ ਤਰਪਾਈ। ਤੇ ਆਪਾਂ ਕਰਦੇ ਆਂ ਵਿਆਹ ਦੀਆਂ ਤਿਆਰੀਆਂ। ਸੂਟ ਤਾਂ ਕੱਲ੍ਹ ਪਰਸੋਂ ਸਿਉਂ ਲਿਆ ਸੀ ਤੇ ਤਰਪਾਈ ਇਹਦੀ ਰਹਿ ਗਈ, ਤੇ ਉਹ ਹੁਣ ਕਰਨ ਲੱਗੇ ਆਂਗੇ। ਉਹ ਸੂਟ ਤਿਆਰ ਕਰਕੇ ਰੱਖਾਂਗੇ, ਵਿਆਹ 'ਚ ਥੋੜ੍ਹੇ ਦਿਨ ਰਹਿ ਗਏ, ਇਸ ਕਰਕੇ ਹਜੇ ਕੱਪੜੇ ਕੁੱਪੜੇ ਪ੍ਰੈਸ ਕਰਨ ਵਾਲੇ ਪਏ ਆ ਸਾਰੇ, ਦੂਸਰੇ ਵੀ। ਤੇ ਲਓ ਜੀ, ਆਪਾਂ ਇਹ ਲਾਉਣੇ ਆ ਵਾਲਾਂ ਤੇ। ਆਪਾਂ ਕੇਸੀ ਨਹਾ ਲਏ, ਨਹਾ ਕੇ ਆਪਾਂ ਜਿਹੜਾ ਤੇਲ ਜਿਹਾ ਹੁੰਦਾ ਸਿਰ ਦੇ ਵਿੱਚ, ਆਪਾਂ ਪਹਿਲਾਂ ਉਹ ਕੱਢਣਾ ਪੈਂਦਾ ਆਪਾਂ ਨੂੰ ਸਿਰ ਚੋਂ ਤੇਲ, ਕਿਉਂ ਫਿਰ ਇਹ ਮਹਿੰਦੀ ਖੜਦੀ ਨਹੀਂ ਸਿਰ ਤੇ। ਤੇ ਆਪਾਂ ਇਹ ਮਹਿੰਦੀ ਲਾਉਣੇ ਆਗੇ ਵਾਲਾਂ ਤੇ। ਹੁਣ ਆਪਾਂ ਇੱਕ ਵਾਰੀ ਤਾਂ ਕੇਸੀ ਨਹਾ ਲਏ, ਤੇਲ ਨਿਕਲ ਗਿਆ ਸਿਰ ਚੋਂ, ਤੇ ਹੁਣ ਆਪਾਂ ਇਹ ਕਲਰ ਲਾਉਣੇ ਆ ਵਾਲਾਂ ਤੇ। ਇਹ ਬਹੁਤ ਵਧੀਆ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਤੇ ਇਹ ਹਰੇਕ ਭੈਣ ਵਰਤ ਸਕਦੀ ਆ, ਜਿਹਦੇ ਰਿਐਕਸ਼ਨ ਕਰ ਜਾਂਦੀ ਆ, ਕੋਈ ਵੀ ਭੈਣ ਵਰਤ ਸਕਦੀ ਆ ਇਹਨੂੰ। ਇਹ ਰਿਐਕਸ਼ਨ ਨਹੀਂ ਕਰਦਾ, ਇਹ ਫਰੂਟਾਂ ਤੋਂ ਬਣਿਆ ਹੋਇਆ। ਆਹ ਦੇਖੋ ਫਰੂਟ। ਤੇ ਲਓ ਜੀ, ਇਹ ਦੋ ਸੀਸੀਆਂ ਹੁੰਦੀਆਂ ਇਹਦੇ ਵਿੱਚ, ਦੋ ਸੀਸੀਆਂ ਹੁੰਦੀਆਂ ਇਹਦੇ ਵਿੱਚ। ਤੇ ਆਪਾਂ ਤੇ ਲਓ ਜੀ, ਇਹ ਦੋ ਸੀਸੀਆਂ ਨੇ ਤੇ ਆਪਾਂ ਇਹਦੇ ਵਿੱਚੋਂ ਇੱਕ ਲਾਵਾਂਗੇ ਸੀਸੀ, ਆਹ ਲਾਵਾਂਗੇ। ਇੱਕ ਦੇ ਵਿੱਚ ਤਾਂ ਐਲੋਵੇਰਾ ਜੈਲ ਹੀ ਹੁੰਦੀ ਹੈਗੀ, ਐਲੋਵੇਰਾ ਚੋਂ ਕੱਢੀ ਹੋਈ ਜੈਲ ਹੁੰਦੀ ਹੈ। ਆਪਾਂ ਇਸ ਨੂੰ ਖੋਲ੍ਹ ਲਿਆ ਇਸ ਤਰੀਕੇ ਨਾਲ ਤੇ ਆਪਾਂ ਇਹਦੇ ਵਿੱਚ ਜੇ ਗਲੀ ਕਰ ਲਈਏ ਸਰ। ਤੇ ਲਓ ਜੀ, ਆਪਾਂ ਇਹ ਜੈਲ ਪਾਵਾਂਗੇ। ਇਹ ਤਾਂ ਐਲੋਵੇਰੇ ਦੀ ਜੈਲ ਆ ਗਈ, ਇਹ ਦੂਜੀ ਆ ਕਲਰ ਕਰਨ ਵਾਸਤੇ। ਤੇ ਆਪਾਂ ਇਸ ਨੂੰ ਪਾਉਣੇ ਆ, ਡਾਟਾ ਖੋਲ੍ਹ ਲਈਏ ਇਸ ਤਰੀਕੇ ਨਾਲ ਤੇ ਆਪਾਂ ਇਹ ਪਾਵਾਂਗੇ ਇਹਦੇ ਵਿੱਚ ਕੌਲੀ ਵਿੱਚ। ਇਹ ਸੰਘਣੀ ਵੱਧ ਹੈ ਨਾ, ਉਹ ਜੰਮੀ ਪਈ ਹੈ।
ਇਹ ਜੰਮ ਗਈ ਵਿੱਚ ਇਹ। ਹੂੰ।
ਇਹ ਇਸ ਤਰੀਕੇ ਨਾਲ ਨਿਕਲੂਗੀ।
ਇਹ ਮੰਮੀ ਜੈਲ ਵਰਗੀ ਆ ਨਾ ਜਮੀ, ਹਨਾ?
ਹਾਂ ਹਾਂ, ਜੈਲ ਹੀ ਆ। ਹੋਰ ਇਹ ਉਹ ਆ, ਇਹੀ ਕਲਰ ਕਰਦੀ ਆ ਵਾਲਾਂ ਨੂੰ।
ਹੂੰ।
ਇਹ ਆਪਾਂ ਜਿੰਨੀ ਪਾਉਣੀ ਆ ਵਾਲਾਂ 'ਤੇ ਉਨੀ ਪਾ ਸਕਦੇ ਹਾਂ। ਜੇ ਵਾਲ ਕੇਸ ਬਾਹਲੇ ਭਾਰੀ ਆ ਜਿਹਦੇ, ਉਹ ਵੱਧ ਪਾ ਸਕਦੇ ਆ, ਜਿਹਦੇ ਘੱਟ ਨੇ ਉਹ ਘੱਟ ਪਾ ਸਕਦੇ ਆ। ਆਪਾਂ ਇਹ ਇੰਨੀ ਕੁ ਪਾਵਾਂਗੇ, ਕਿਉਂ ਇੱਕ ਵਾਰੀ ਲੱਗ ਜੂ ਫਿਰ ਰੋਜ਼ ਲਾਉਣ ਨਾਲੋਂ, ਹੈ ਨਾ।
ਹੂੰ, ਹੋਰ ਪਾਉ ਮੰਮੀ।
ਬਹੁਤ ਆ, ਥੋੜ੍ਹੀ ਹੋਰ ਪਾ ਲਈਏ।
ਕੇਸ ਭਾਰੀ ਨੇ ਨਾ ਤੁਹਾਡੇ। ਹੂੰ, ਬਹੁਤ ਹੈ।
ਤੇ ਲਓ ਜੀ, ਆਪਾਂ ਇਹ ਇਹ ਛੋਟੀ ਹੀ ਲਿਆਂਦੀ ਆ ਸੀਸੀ, ਇਸ ਕਰਕੇ ਛੋਟੀ ਲਿਆਂਦੀ ਆ ਕਿਉਂ ਦੂਸਰੀ ਸਾਢੇ ਤਿੰਨ ਸੌ ਦੀ ਆਉਂਦੀ ਆ, ਇਹ ਆਪਾਂ ਸੌ ਦੀ ਲੈਤੀ ਸੀਗੀ, ਸੌ ਸੌ ਦੀਆਂ ਦੋ ਸੀਸੀਆਂ। ਤੇ ਇਹ ਇਹ ਰਿਐਕਸ਼ਨ ਨਹੀਂ ਹੁੰਦੀ ਜਦੋਂ ਇਹ ਵੱਡੀ ਵੱਡੀ ਵੱਧ ਟਾਈਮ ਪਈ ਰਹਿੰਦੀ ਹੈਗੀ, ਫਿਰ ਇਸ ਕਰਕੇ ਇਹਦੀ ਰਿਐਕਸ਼ਨ ਕਰ ਜਾਂਦੀ ਹੈ, ਸੀਸੀ ਖਰਾਬ ਹੋ ਜਾਂਦੀ ਹੈ, ਡੇਟ ਲੰਘ ਜਾਂਦੀ ਹੈ ਉਹਦੀ। ਇਹ ਬਸ ਤਿੰਨ ਚਾਰ ਵਾਰ ਲੱਗ ਜਾਂਦੀ ਆ, ਆਪਾਂ ਇਸ ਕਰਕੇ ਛੋਟੀ ਲਿਆਉਣੇ ਆ। ਤੇ ਲਓ ਜੀ, ਆਪਾਂ ਇਹ ਥੋੜ੍ਹੀ ਜਿਹੀ ਇਹ ਪਾਉਣੀ ਹੈਗੀ ਵਿੱਚ। ਇਹ ਆਪਾਂ ਥੋੜ੍ਹੀ ਹੀ ਪਾਵਾਂਗੇ, ਬਾਹਲੀ ਨਹੀਂ ਪਾਉਂਦੇ, ਬਸ ਇਹਦੇ ਨਾਲ ਵਾਲ ਹੀ ਸਿਲਕੀ ਹੋਣ ਇਕੱਲੇ। ਜੇ ਆਪਾਂ ਇਹ ਵੱਧ ਪਾਵਾਂਗੇ ਤਾਂ ਇਹ ਚੜ੍ਹਦੀ ਨਹੀਂ ਗੀ ਮਹਿੰਦੀ, ਫਿਰ ਘੱਟ ਚੜ੍ਹਦੀ ਹੈਗੀ ਪਾਉਂਦੇ ਇਹ, ਹੈ ਨਾ।
ਹੂੰ, ਬਹੁਤ ਹੈ ਇਹ ਤਾਂ।
ਤੇ ਲਓ ਜੀ, ਲਓ ਜੀ, ਇਸ ਨੂੰ ਆਪਾਂ ਥੋੜ੍ਹੀ ਜਿਹੀ ਪਾਈ ਆ ਦੂਸਰੀ ਤਾਂ ਐਲੋਵੇਰਾ ਦੀ ਜੈਲ ਤਾਂ ਆਪਾਂ ਮਾੜੀ ਜਿਹੀ ਪਾਈ ਆ, ਆਪਾਂ ਬਾਹਲੀ ਨਹੀਂ ਪਾਈ ਉਹ। ਉਹਦੇ ਨਾਲ ਤਾਂ ਵਾਲ ਹੀ ਸਿਲਕੀ ਹੁੰਦੇ ਆ ਇਕੱਲੇ, ਤੇ ਫਿਰ ਇਹ ਕਲਰ ਨਹੀਂ ਚੜ੍ਹਦਾ। ਜੇ ਆਪਾਂ ਉਹ ਵੱਧ ਪਾ ਲਵਾਂਗੇ, ਅੱਧੋ ਅੱਧੀ ਪਾ ਲਾਂਗੇ, ਫਿਰ ਉਹ ਚੜ੍ਹਦਾ ਨਹੀਂ ਕਲਰ। ਮੈਂ ਇੱਕ ਦਿਨ ਲਾ ਕੇ ਦੇਖਿਆ ਸੀਗਾ ਤੇ ਚੜ੍ਹਿਆ ਨਹੀਂ ਜਮਾਂ ਹੀ। ਉਹਦੇ ਨਾਲ ਤਾਂ ਇਕੱਲੇ ਵਾਲ ਹੀ ਸਿਲਕੀ ਹੁੰਦੇ ਆ। ਆਪਾਂ ਇਹਨੂੰ ਇਸ ਤਰੀਕੇ ਨਾਲ ਐ ਮਿਕਸ ਕਰ ਲਾਂਗੇ ਜਮਾਂ।
ਤੇ ਲਓ ਜੀ, ਆਪਾਂ ਇੱਧਰ ਲੈਤੀਆਂ ਨੇ ਸੇਵੀਆਂ ਤੇ ਆਪਾਂ ਇਹ ਬਣਾਉਣ ਲੱਗੇ ਆਂਗੇ। ਵਿੱਚ ਪਾ ਲਿਆ ਥੋੜ੍ਹਾ ਜਿਹਾ ਘਿਓ ਤੇ ਆਪਾਂ ਇਹਨਾਂ ਨੂੰ ਪਹਿਲਾਂ ਭੁੰਨਦੇ ਆਂਗੇ। ਆਪਾਂ ਇਹਨਾਂ ਨੂੰ ਪਹਿਲਾਂ ਮਾੜੇ ਮਾੜੇ ਸੇਕ ਤੇ ਭੁੰਨਾਂਗੇ। ਤੇ ਲਓ ਜੀ, ਆਪਾਂ ਇਹਨੂੰ ਮਾੜੇ ਮਾੜੇ ਸੇਕ ਨਾਲ ਨਾ ਭੁੰਨਾਂਗੇ ਸੇਵੀਆਂ ਨੂੰ। ਆਪਾਂ ਥੋੜ੍ਹਾ ਜਿਹਾ ਸਲੋ ਕਰ ਦਿੰਦੇ ਹਾਂ ਗੈਸ। ਇਹ ਸੇਵੀਆਂ ਆਪਣੀਆਂ ਘਰੇ ਵੱਟੀਆਂ ਹੋਈਆਂ ਨੇ, ਚੁਟਕੀਆਂ ਵਾਲੀਆਂ ਸੇਵੀਆਂ, ਹੱਥੀਂ ਵੱਟੀਆਂ ਹੋਈਆਂ, ਬਹੁਤ ਹੀ ਟੇਸਟੀ ਬਣਦੀਆਂ ਇਹ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹਾ ਜਿਹਾ ਪਾਣੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਇਹਦੇ ਵਿੱਚ। ਇਹਦੇ ਵਿੱਚ ਪਾਉਣੇ ਹੈਗੇ ਚੀਨੀ। ਆਪਾਂ ਥੋੜ੍ਹੀ ਜਿਹੀ ਪਾਉਣੀ ਆ ਚੀਨੀ, ਵੱਧ ਆ ਗਈ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆਂਗੇ ਗਲਾਸ ਦੁੱਧ ਦਾ। ਤੇ ਲਓ ਜੀ, ਇੱਧਰ ਆਪਣੀਆਂ ਸੇਵੀਆਂ ਬਣ ਰਹੀਆਂ ਨੇ। ਬਸ ਇਹ ਥੋੜ੍ਹੇ ਜਿਹੇ ਉਬਾਲੇ ਨਾਲ ਹੀ ਬਣ ਜਾਣਗੀਆਂ। ਤੇ ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ, ਬਹੁਤ ਵਧੀਆ। ਇਸ ਤਰੀਕੇ ਨਾਲ।
ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਸੇਵੀਆਂ ਬਣਾ ਸਕਦੇ ਆਂਗੇ। ਇਹ ਘਰੇ ਵੱਟੀਆਂ ਹੋਈਆਂ ਸੇਵੀਆਂ ਨੇ ਚੁਟਕੀ ਨਾਲ, ਇਹ ਬਹੁਤ ਹੀ ਵਧੀਆ ਬਣਦੀਆਂ, ਟੇਸਟੀ। ਤੇ ਲਓ ਜੀ, ਇੱਧਰ ਮੁਰਗੇ ਛੱਡ ਤੇ ਹੋਰ ਕੰਮ ਧੰਦਾ ਕਰ ਲਿਆ ਸਾਫ ਸਫਾਈ ਦਾ, ਸੁੰਬਰ ਸਮਰਾਈ ਦਾ। ਤੇ ਆਪਾਂ ਬੁਣਦੇ ਆਂਗੇ ਇੱਧਰ ਮੈਟ। ਚੱਲ ਇੱਧਰ, ਚੱਲ ਇੱਧਰ। ਤੇ ਲਓ ਜੀ, ਮੌਸਮ ਬਹੁਤ ਵਧੀਆ ਹੈਗਾ, ਸੂਰਜ ਨਿਕਲਿਆ ਵਧੀਆ, ਧੁੱਪ ਵੀ ਬਹੁਤ ਵਧੀਆ ਨਿਕਲੀ ਹੈਗੀ। ਤੇ ਲਓ ਜੀ, ਮੁਰਗੇ ਉਧਰ ਪਾਣੀ ਪੀ ਰਹੇ ਆ।
ਤੁਹਾਡੇ ਕੋਲ ਕਾਰਡ।
ਕਿਹੜਾ ਕਾਰਡ ਕਿਹਦਾ ਇਹ?
ਪਰਸੋਂ।
ਤੇ ਲਓ ਜੀ, ਆਪਾਂ ਬੁਣ ਰਹੇ ਹੈਗੇ ਮੈਟ, ਤੇ ਚੁੰਨੀਆਂ ਤੋਂ ਬਣਾਇਆ ਹੋਇਆ ਆਪਾਂ ਤੇ। ਲੱਗ ਗਿਆ ਬਾਂਗਾਂ ਦੇਣ, ਚੱਲ ਉਧਰ। ਤੇ ਦੇਖੋ ਜੀ, ਬਾਂਗਾਂ ਦਿੰਦਾ ਮੁਰਗਾ, ਲੈ ਕੋਲੇ ਆ ਕੇ ਬਾਂਗਾਂ ਦਿੰਦਾ ਮੇਰੇ। ਉਧਰ ਦਿਲਪ੍ਰੀਤ ਇਹਨਾਂ ਦਾ ਥਾਂ ਸਾਫ਼ ਕਰੀ ਜਾਂਦਾ ਖੁੱਡਾ ਜਿਹਾ, ਇਹ ਪਾਣੀ ਪੀ ਰਹੇ ਨੇ। ਤੇ ਲਓ ਜੀ, ਮੈਂ ਬੁਣ ਰਹੀ ਹਾਂ ਮੈਟ। ਇਹ ਚੁੰਨੀਆਂ ਤੋਂ ਬਣਾਉਂਦੇ ਆਪਾਂ, ਚੁੰਨੀਆਂ ਤੋਂ ਬਹੁਤ ਹੀ ਵਧੀਆ ਬਣਦਾ ਗਾ। ਤੂੰ ਕੀ ਕਰਨਾ ਹੀ ਹੈ? ਹੈਂ?
ਚਲੋ ਕਰ ਬੰਦ ਇਹਨਾਂ ਨੂੰ। ਨਹੀਂ ਕੀ ਕਰੀ ਪੁੱਤ, ਬੰਦ ਕਰ ਦੇ।
ਹੂੰ।
ਲੈ ਆ ਚੜ ਗਈ ਮੇਰੇ ਕੋਲੇ। ਮੈਟ ਬੁਣਨਾ ਤਾਂ ਹੈ, ਨੈਟ ਬੁਣਨਾ, ਉਰੇ ਆ ਮੇਰੇ ਕੋਲ। ਬਾਹਲੀ ਭੈੜੀ, ਇੱਕ ਦਿਨ ਬੈੱਡ ਤੇ ਆਂਡਾ ਧਰਿਆ ਈ। ਕੀ ਲੈਣਾ, ਕੀ ਲੈਣਾ ਗਾ? ਲੈ ਕੋਲੇ ਆ ਕੇ ਬਾਂਗਾ ਦਿੰਦਾ ਗਾ। ਲੈ ਆਹ ਦੇਖ ਲੈ ਡੱਬ ਖੜਬੀ ਜੀ। ਇਹਨੂੰ ਪਾ ਦੇ ਕੁਛ ਨਾ ਕਿ ਪਾਈ ਇਹਨਾਂ ਨੂੰ ਕੁਛ ਪਾ ਦੇ, ਗੰਢਾ ਕੱਟ ਕੇ ਪਾ ਦੇ।
ਮੈਂ ਪੂਰਾ ਢਿੱਡ
ਉਹਨੂੰ ਕਹਦੇ ਸਰਬਜੀਤ ਨੂੰ ਪਾ ਦੂਗੀ।
ਬੰਦਾ ਖਤਮ ਹੀ ਰਿੰਗੀ ਜਾਂਦਾ ਬਣਾ ਕੇ।
ਉਹ ਭੱਜ ਗਿਆ। ਗੇਟ ਤਾਂ ਖੋਲ ਲਾ ਗੇਟ।
ਬੋਲਦਾ
ਉਧਰ ਹੀ ਤਾਂ ਜਾਣਾ ਸੀਗਾ। ਪਿਆਜ਼ ਪਾ ਦੇ ਇਹਨਾਂ ਨੂੰ ਕੱਟ ਕੇ ਤੇ ਇੱਕ ਅੱਧਾ ਹੈਗਾ ਤਾਂ। ਹੂੰ।
ਆ ਬਾਹਰ ਲਾ ਲੈਣੀ ਕੁੱਤਾ ਇਹ ਜਾਂਦੇ ਇਹਨਾਂ ਨੂੰ
ਨਹੀਂ ਆਉਂਦਾ ਕੁੱਤਾ, ਨਹੀਂ ਆਉਂਦਾ।
ਦੀਪੇਗਾ।
ਕੀ ਆ?
ਨੰਗੇ ਛੋਟੇ ਜਿਹੇ।
ਹਰੇ ਹੋ ਗਏ ਹਨਾ ਇਹ?
ਨਹੀਂ ਮੰਮੀ, ਇਹ ਪੁਰਾਣੇ, ਇਹ ਨਵੇਂ ਨੇ।
ਦੇਖਾਂ। ਅੱਛਾ, ਆ ਗਏ, ਦੇਖੀ ਭੱਜੇ ਆਏ ਸਾਰੇ।
ਖਰਾਬ ਸੀ।
ਲੈ, ਪਤਾ ਲੱਗ ਗਿਆ ਇਹਨਾਂ ਨੂੰ, ਦੇਖ ਲਾ ਲੈ। ਪਹਿਲੇ ਮੈਂ ਕੌਲੀ ਜਿਹੀ ਚੱਕ ਲਈ, ਇਹਨਾਂ ਨੂੰ ਐ ਹੋ ਗਿਆ ਵੀ ਸਾਨੂੰ ਪਾਉਂਦੀ ਹੈ ਕੁਛ, ਉਹਦੀ ਭੱਜੇ।
ਹੂੰ। ਬਾਹਲੇ ਹੁਸ਼ਿਆਰ ਨੇ ਤਾਂ ਇੰਟੈਲੀਜੈਂਟ।
ਹਾਏ, ਮੈਂ ਚੱਕ ਚੱਕ ਕੇ ਲੈ ਕੇ।
ਕੱਟ ਕੇ ਪਾਏ ਤਾਂ।
ਖੜ ਜਾ, ਪਾਣੀ ਨਾ ਬਾਹਰ ਕੱਢ ਦੇ ਮੈਨੂੰ। ਖੜ ਜਾ। ਚੁੱਪ।
ਪਹਿਲਾਂ ਕੱਟ ਲਏ ਉੱਥੇ।
ਮੈਂ ਤਾਂ ਬਾਹਰ ਕੱਢ।
ਚੱਲ ਥੱਲੇ ਆ, ਮੰਜੇ ਤੇ ਆ ਗਈ।
ਲੋ। ਉਦੋਂ ਹੋ ਕਿਵੇਂ ਕਰ।
ਤੇ ਲਓ ਜੀ, ਆਪਾਂ ਇਹ ਮੁਰਗੀਆਂ ਰੱਖੀਆਂ ਹੋਈਆਂ ਨੇ। ਇਹ ਦਸ ਮੁਰਗੀਆਂ ਪੰਜ ਛੇ ਆਂਡੇ ਰੋਜ਼ ਦੇ ਦਿੰਦੀਆਂ ਨੇ। ਦੇਖੋ ਫਿਰਦੀਆਂ। ਉਹ ਕਿੱਧਰ ਗਈ ਦੂਜੀ ਮੁਰਗੀ ਜਿਹੜੀ ਤੇ ਜਿਹੜੀ ਕਲੰਗੀ ਜੀ ਤੋੜਤੀ ਸੀ?
ਆ ਫਿਰਦੀ। ਉਹ ਤਾਂ ਭਰ ਗਈ ਉਹ ਫਿਰ।
ਹੋ ਗਈ ਬਾਹਰ ਜਾਈ।
ਆਊਗੀ ਉਹ। ਆ ਜਾਓ, ਉਹ ਵਗ ਗਈਆਂ ਦੋ।
ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਹਾਂ ਸਬਜ਼ੀ। ਇੱਧਰ ਆਪਾਂ ਆਲੂ ਉਬਾਲ ਲਏ ਤੇ ਆਪਾਂ ਇੱਧਰ ਉਬਾਲ ਕੇ ਛਿੱਲ ਰਹੇ ਹਾਂ। ਤੇ ਇੱਧਰ ਆਪਣਾ ਮਸਾਲਾ ਭੁੱਜ ਰਿਹਾ ਹੈਗਾ, ਪਿਆਜ਼, ਲਸਣ, ਅਦਰਕ ਅਦਰਕ। ਤੇ ਲਓ ਜੀ, ਆਪਣਾ ਇੱਧਰ ਮਸਾਲਾ ਭੁੰਨ ਰਿਹਾ, ਭੁੱਜ ਰਿਹਾ ਹੈਗਾ। ਤੇ ਲਓ ਜੀ, ਇੱਧਰ ਆਪਣਾ ਨੂਣ ਮਿਰਚ ਆ ਤੇ ਆਪਾਂ ਇਹ ਪਾਉਣੇ ਆ ਇਹਦੇ ਵਿੱਚ। ਆਪਾਂ ਬਣਾਵਾਂਗੇ ਆਲੂਆਂ ਦੀ ਸਬਜ਼ੀ, ਉਬਾਲ ਕੇ ਆਲੂ। ਤੇ ਲਓ ਜੀ, ਆਪਾਂ ਪਾਉਣੇ ਆ ਇਹਦੇ ਵਿੱਚ ਮਸਾਲਾ ਆਪਣਾ ਭੁੱਜ ਗਿਆ ਤੇ ਆਪਾਂ ਨੂਣ ਮਿਰਚਾਂ ਪਾਉਣੇ ਆ ਇਹਦੇ ਵਿੱਚ। ਤੇ ਲਓ ਜੀ, ਆਪਾਂ ਇੱਧਰ ਆਲੂ ਕੱਟ ਰਹੇ ਹਾਂ, ਇਹਦੀਆਂ ਫਾੜੀਆਂ ਆਪਾਂ ਇਹਨਾਂ ਨੂੰ ਮਿਕਸ ਨਹੀਂ ਕਰਦੇਗੇ, ਮੈਸ਼ ਨਹੀਂ ਕਰਦੇ ਤੇ ਆਪਾਂ ਇਹਨਾਂ ਨੂੰ ਊਂ ਕੱਟ ਕੇ ਪਾਵਾਂਗੇ। ਇੱਧਰ ਆਪਣਾ ਧਨੀਆ ਗਾ ਹਰਾ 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 ਕੱਚਾ ਗਾ। ਤੇ ਲਓ ਜੀ, ਆਪਣਾ ਮਸਾਲਾ ਰਿੱਝ ਗਿਆ ਤੇ ਆਪਾਂ ਇਹ 'ਚ ਪਾਤੇ ਆਲੂ ਉਬਲੇ ਹੋਏ।
ਤੇ ਲਓ ਜੀ, ਆਲੂ ਉਬਾਲ ਕੇ ਤਾਂ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ। ਨਾਲੇ ਆਲੂਆਂ ਦੇ ਵਿੱਚ ਬੈਜ ਹੀ ਬਹੁਤ ਜ਼ਿਆਦਾ ਹੁੰਦੀ ਆ, ਉਹ ਨਿਕਲ ਜਾਂਦੀ ਉਬਾਲ ਕੇ। ਆਪਾਂ ਤਾਂ ਉਬਾਲ ਕੇ ਹੀ ਬਣਾਉਣੇ ਆ ਜਦੋਂ ਵੀ ਸਬਜ਼ੀ ਬਣਾਉਣੀ ਆ ਮੈਂ ਤਾਂ। ਤੇ ਲਓ ਜੀ, ਆਪਾਂ ਇਹ 'ਚ ਪਾਣੀ ਪਾਉਣੇ ਆ। ਤੇ ਲਓ ਜੀ, ਆਪਾਂ ਇਹ 'ਚ ਪਾਉਣੇ ਆਗੇ ਪਾਣੀ, ਤਾਂ ਕਿ ਆਪਣੀ ਤਰੀ ਬਾਹਲੀ ਸੰਘਣੀ ਹੈਗੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਭੈਣ ਭਰਾ, ਤੇ ਲਾਇਕ, ਕਮੈਂਟ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਲਓ ਜੀ, ਇੱਧਰ ਆਪਣਾ ਧਨੀਆ ਚੀਰਦੇ ਆ ਤੇ ਇੰਨਾ ਕਾਹ ਧਨੀਆ ਡੁੰਗਦੇ ਆ ਆਪਾਂ, ਇਹਨੂੰ ਵੀ ਲੋਟ ਕਰਦੇ ਆ ਥੋੜ੍ਹਾ ਜਿਹਾ। ਹੁਣ ਤਾਂ ਦਿਨ ਬਹੁਤ ਵੱਡੇ ਹੋ ਗਏ ਜੀ, ਵਧੀਆ ਧੁੱਪਾਂ ਬਹੁਤ ਲੱਗਦੀਆਂ, ਵਧੀਆ ਧੁੱਪ 'ਚ ਤਾਂ ਆਰਾਮ ਜਿਹਾ ਆਉਂਦਾ, ਪੈ ਜਾਂਦੇ ਆ ਜਦੋਂ ਬਿੰਦ ਝੱਟ ਕੰਮ ਕੁੰਮ ਜਿਹੇ ਕਰਕੇ। ਆਲੂਆਂ ਦੀ ਸਬਜ਼ੀ ਤਾਂ ਵਧੀਆ ਧਨੀਆ ਪਾ ਕੇ ਬਹੁਤ ਟੇਸਟੀ ਲੱਗਦੀ ਹੈਗੀ, ਧਨੀਏ ਤੋਂ ਬਿਨਾਂ ਵਧੀਆ ਨਹੀਂ ਲੱਗਦੀ। ਆਲੂਆਂ ਦੀ ਹੋਈ, ਮੂੰਗੀ ਮਸਰੀ ਦੀ ਸਬਜ਼ੀ ਹੋਈ, ਸਾਬਤ ਮੂੰਗੀ ਦੀ ਹੋਈ, ਮੋਠਾਂ ਦੀ ਹੋਈ, ਇਹ ਵੀ ਇਹ ਧਨੀਏ ਨਾਲ ਹੀ ਬਹੁਤ ਟੇਸਟੀ ਲੱਗਦੀ ਹੈਗੀ। ਇੱਕ ਭੈਣ ਨੇ ਪੁੱਛਿਆ ਸੀ ਵੀ ਤੁਹਾਡਾ ਭੈਣੇ ਪਿੰਡ ਕਿਹੜਾ ਗਾ? ਆਪਣਾ ਪਿੰਡ ਹੈਗਾ ਜੀ ਰਾਮਪੁਰੇ ਫੂਲ ਕੋਲੇ ਹੈਗਾ, ਬੱਲੋ ਪਿੰਡ।
ਸਾਰੇ ਭੈਣ ਭਰਾ ਵਧੀਆ ਵਧੀਆ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਕਿੱਥੋਂ ਬੋਲਦੇ ਆ ਆਪਾਂ, ਕਿੱਥੋਂ ਕਮੈਂਟ ਕਰਦੇ ਆ, ਕਿਹੜਾ ਪਿੰਡ ਆ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਹੈਗਾ ਵੀ ਆਪਣਾ ਕਿਹੜਾ ਪਿੰਡ ਹੈਗਾ। ਉਹ ਤਾਂ ਪਤਾ ਨਹੀਂ ਲੱਗਦਾ ਹੈਗਾ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਆ। ਤੇ ਲਓ ਜੀ, ਆਪਾਂ ਇਹ ਧਨੀਆ ਕੱਟ ਰਹੇ ਹੈਗੇ, ਸਬਜ਼ੀ ਆਪਣੀ ਬਣ ਰਹੀ ਹੈਗੀ। ਪਹਿਲਾਂ ਆਪਾਂ ਸੂਟ ਜਿਹਾ ਸਿਉਣ ਲੱਗ ਗਏ, ਸਿਲਾਈ ਕਰਿਆ, ਵਿਆਹ ਦੀਆਂ ਤਿਆਰੀਆਂ ਕਰੀ ਜਾਂਦੇ ਹਾਂ, ਵਿਆਹ ਜਾਣਾ ਗਾ। ਇੱਕ ਪਾਰਟੀ 'ਤੇ ਜਾਣਾ, ਇੱਕ ਵਿਆਹ 'ਤੇ ਜਾਣਾ ਗਾ। ਇੱਕ ਤਾਂ ਹੋਕੇ ਵਾਲੇ ਦਿੰਦੇ ਆ, ਸਾਡੇ ਤਾਂ ਗੁਰਦੁਆਰਾ ਨੇੜੇ ਆ, ਕਦੇ ਕੋਈ ਹੋਕਾ, ਕਦੇ ਕੋਈ ਹੋਕਾ ਦੇਈ ਜਾਂਦੇ ਆ। ਤੇ ਲਓ ਜੀ, ਆਪਾਂ ਇੱਧਰ ਧਨੀਆ ਚੀਰਤਾ ਧੋ ਸਮਾਰ ਕੇ, ਧੋ ਸਮਾਰ ਕੇ ਆਪਾਂ ਰੱਖਤਾ ਤੇ ਸਬਜ਼ੀ ਆਪਣੀ ਬਣ ਰਹੀ ਹੈਗੀ। ਤੇ ਲਓ ਜੀ, ਆਪਣੀ ਸਬਜ਼ੀ ਬਣ ਗਈ ਆਲੂਆਂ ਦੀ। ਤੇ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਧਨੀਆ। ਧਨੀਆ ਆਪਾਂ ਧੋ ਸਮਾਰ ਕੇ ਕੱਟ ਲਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਸਬਜ਼ੀ ਦੇ। ਤੇ ਧਨੀਆ ਨਾਲ ਤਾਂ ਵੀ ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਹੈ।